ਗੁਰੂ ਗ੍ਰੰਥ ਸਾਹਿਬ ਦੀ ਜਦੋਂ ਵੀ ਬੇਅਦਬੀ ਹੁੰਦੀ ਹੈ ਤਾਂ ਉਹ ਸਿੱਖਾਂ ਨੂੰ ਢਾਹ ਲਾਉਂਦੀ ਹੈ ਤੇ ਇਸੇ ਬੇਅਦਬੀ ਦੀ ਸਜ਼ਾ ਦਿਵਾਉਣ ਲਈ ਇੱਕ ਵਿਅਕਤੀ ਸਮਾਣੇ ਵਿਖੇ 400 ਫੁੱਟ ਉੱਚੇ ਟਾਵਰ ਦੇ ਉੱਤੇ ਚੜ੍ਹਿਆ ਹੋਇਆ ਤੇ ਮੰਗ ਕਰ ਰਿਹਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇਗਾ, ਉਸ ਨੂੰ ਘੱਟੋ ਘੱਟ ਉਮਰ ਕੈਦ ਜਾਂ ਮੌਤ ਦੀ ਸਜ਼ਾ ਦਿੱਤੀ ਜਾਵੇ ਤੇ ਇਹ ਕਾਨੂੰਨ ਜਦੋਂ ਤੱਕ ਨਹੀਂ ਬਣਦਾ ਤਾਂ ਉਹ ਵਿਅਕਤੀ ਥੱਲੇ ਨਹੀਂ ਆਵੇਗਾ। ਤੇ 17 ਤਰੀਕ ਨੂੰ ਜਥੇਬੰਦੀਆਂ ਨੇ ਵੱਡਾ ਇਕੱਠ ਰੱਖਿਆ ਵਾ ਤੇ ਉਸ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਉਹ ਵਿਅਕਤੀ ਦੀ ਜਿਹੜੀ ਸਿਹਤ ਆ ਉਹ ਕਾਫੀ ਗੰਭੀਰ ਬਣੀ ਹੋਈ ਹੈ, ਜਿਹੜੀ ਉਸ ਦੀ ਹਾਲਤ ਹੈ, ਕਿਉਂਕਿ ਜਿਹੜੀਆਂ ਟਾਵਰ ਦੀਆਂ ਕਿਰਨਾਂ ਨੇ ਉਹ ਉਸ ਨੂੰ ਮਾੜਾ ਅਸਰ ਪਾ ਰਹੀਆਂ ਨੇ। ਤੇ ਕੀ ਕਹਿ ਰਹੇ ਨੇ ਉੱਥੇ ਜਿਹੜੇ ਵਿਅਕਤੀ ਬੈਠੇ ਨੇ, ਉਹ ਕੀ ਕਹਿ ਰਹੇ ਨੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਦੇਸ਼ ਪੰਜਾਬ ਦੇ ਵਾਸੀਓ ਤੇ ਭਾਰਤ ਮਹਾਦੀਪ ਵਿੱਚ ਰਹਿਣ ਵਾਲੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਿਵੇਂ ਆਪ ਜੀ ਨੂੰ ਪਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਬਹਾਲ ਰੱਖਣ ਲਈ ਜਿਹੜਾ ਸਮਾਣੇ ਵਿੱਚ ਮੋਰਚਾ ਲੱਗ ਚੁੱਕਾ ਹੈ, ਅੱਜ 30 ਦਿਨ ਹੋ ਚੁੱਕੇ ਆ। ਜਿਹੜਾ ਫੌਜੀ ਸਾਹਿਬ ਟਾਵਰ ਤੇ ਚੜ੍ਹੇ ਆ 400 ਫੁੱਟ ਦੇ ਟਾਵਰ ਤੇ, ਜੋ ਕਿ ਇੱਕ ਬਹੁਤ ਹੀ ਖਤਰਨਾਕ ਸਥਿਤੀ ਦੇ ਵਿੱਚ ਨੇ। ਉਹ ਜਿਹੜੀਆਂ ਟਾਵਰ ਦੀਆਂ ਕਿਰਨਾਂ ਨੇ ਉਹ ਸਰੀਰ ਨੂੰ ਖਤਮ ਕਰ ਦਿੰਦੀਆਂ, ਗੁਰਦੇ ਖਤਮ ਕਰ ਦਿੰਦੀਆਂ, ਲੀਵਰ ਖਤਮ ਕਰ ਦਿੰਦੀਆਂ। ਪਰ ਉਹ ਸਿੰਘ ਅੜਿਆ ਹੋਇਆ ਇੱਕ ਜਿੱਦ ਤੇ ਕਿ ਜਿੰਨਾ ਚਿਰ ਸਰਕਾਰ ਕਾਨੂੰਨ ਨਹੀਂ ਬਣਾਉਂਦੀ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਕਰਨ ਵਾਲੇ ਨੂੰ ਸਖਤ ਸਜ਼ਾ ਹੋਵੇ, ਫਾਂਸੀ ਦੀ ਸਜ਼ਾ ਜਾਂ ਘੱਟੋ ਘੱਟ ਉਮਰ ਕੈਦ, ਓਨਾ ਚਿਰ ਮੈਂ ਥੱਲੇ ਨਹੀਂ ਉਤਰਾਂਗਾ। ਸੋ ਇਸ ਕਰਕੇ ਜਿਹੜਾ ਮੋਰਚਾ ਹੈ ਲਗਾਤਾਰ ਸਮਾਣੇ ਚੱਲ ਰਿਹਾ ਹੈ। ਜਿਹੜੀ ਇਸ ਪੁਰਾਣੀ ਕਚਹਿਰੀ ਆ ਉਹਦੇ ਕੋਲ ਪਾਰਕ ਆ, ਉਸ ਪਾਰਕ ਦੇ ਵਿੱਚ ਸੰਗਤਾਂ ਡਟੀਆਂ ਹੋਈਆਂ ਨੇ। ਲਗਾਤਾਰ ਜਿਹੜਾ ਸਮਾਗਮ ਜਿਹੜਾ ਇਹ ਤੇ ਚੱਲਦੇ ਆ, ਰੋਜ਼ ਪ੍ਰਚਾਰਕ ਆਉਂਦੇ ਆ, ਦੁਨੀਆ ਆਉਂਦੀ ਦੂਰੋਂ ਦੂਰੋਂ। ਸੋ 17 ਤਰੀਕ ਨੂੰ ਇੱਕ ਆਪਾਂ ਬਹੁਤ ਵੱਡਾ ਇਕੱਠ ਰੱਖਿਆ, ਜੋ ਕਿ ਕਾਲੀਆਂ ਦਸਤਾਰਾਂ, ਕਾਲੇ ਪਟਕੇ ਜਾਂ ਕਾਲੇ ਆਪਣੇ ਬਿੱਲੇ ਲਾ ਕੇ ਤੁਸੀਂ ਆਉਣਾ ਹੈ। ਵੱਧ ਤੋਂ ਵੱਧ ਕਾਲੀਆਂ ਚੁੰਨੀਆਂ ਲੈ ਕੇ ਬੀਬੀਆਂ ਆ ਸਕਦੀਆਂ ਵੀ ਜਿਹੜੀ ਕਿ ਆਪਾਂ ਇੱਕ ਰੋਸ ਜਿਹੜਾ ਜ਼ਾਹਰ ਕਰਨਾ ਸਰਕਾਰ ਦਾ ਕਿ ਸਰਕਾਰ ਸਾਨੂੰ ਮਾਰਨ ਵਾਸਤੇ ਟਾਡਾ, ਪੋਟਾ ਤੇ ਯੂਏਪੀ ਹੋਰ ਕਈ ਕਾਨੂੰਨ ਬਣਾ ਸਕਦੀ ਆ, ਪਰ ਸਾਡੇ ਇਸ਼ਟ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਵਾਸਤੇ, ਉਹਨਾਂ ਦੀ ਸੁਰੱਖਿਆ ਦੀ ਬਹਾਲੀ ਵਾਸਤੇ, ਉਹਨਾਂ ਦੀ ਅਜ਼ਮਤ ਵਾਸਤੇ ਸਖਤ ਕਾਨੂੰਨ ਨਹੀਂ ਬਣਾ ਸਕਦੀ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕਰੇ ਉਹਨੂੰ ਸਖਤ ਸਜ਼ਾ ਮਿਲੇ, ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਉਹਨੂੰ ਉਮਰ ਕੈਦ ਮਿਲੇ। ਪਰ ਸਰਕਾਰਾਂ ਇਹ ਚਾਹੁੰਦੀਆਂ ਨੇ ਕਿ ਗੁਰੂ ਗ੍ਰੰਥ ਸਾਹਿਬ ਨਿਰਾਦਰ ਹੁੰਦਾ ਰਵੇ, ਸਿੱਖ ਧਰਨੇ ਲਾਉਂਦੇ ਰਹਿਣ, ਇਹਨਾਂ ਦੀ ਐਨਰਜੀ ਖਤਮ ਹੁੰਦੀ ਰਵੇ। ਪਰ ਅਸੀਂ ਜ਼ਿਆਦਾ ਚਿਰ ਬਰਦਾਸ਼ਤ ਨਹੀਂ ਕਰਨਾ। ਹੁਣ ਪਹਿਲੋਂ ਜਿਨ੍ਹਾਂ ਨੇ ਕੁਝ ਇਹੋ ਜਿਹੇ ਕੰਮ ਕੀਤੇ ਉਹਨਾਂ ਨੂੰ ਤੁਰਤ ਪੈਰ ਝਟਕਾਇਆ ਗਿਆ, ਦਿੱਲੀ ਵਿਖੇ ਲਟਕਾਇਆ ਗਿਆ ਕਾਂ ਵਾਂਗੂ ਵੱਢ ਕੇ। ਤੇ ਜੇ ਸਰਕਾਰਾਂ ਨੇ ਇਹ ਕਾਨੂੰਨ ਨਾ ਬਣਾਇਆ ਤੇ ਇਹੋ ਜਿਹੇ ਬਦਮਾਸ਼ਾਂ ਨੇ ਇਹ ਗਲਤ ਕੰਮ ਕਰਨੇ ਆ ਤੇ ਸਿੱਖਾਂ ਨੇ ਫਿਰ ਝਟਕਾਣਾ ਤੇ ਫਿਰ ਇਹਨਾਂ ਕਹਿਣਾ ਅੱਤਵਾਦੀਆਂ ਦਾ ਕੰਮ ਕੀਤਾ ਇਹਨਾਂ।
ਇਹ ਸਰਕਾਰਾਂ ਹੀ ਕਰਾਉਂਦੀਆਂ ਸਾਰਾ ਕੁਝ। ਸੋ ਇਹ ਕਰਕੇ ਨੌਜਵਾਨ ਜਿਹੜਾ ਵੀਰ ਫੌਜੀ ਹੈ ਗੁਰਜੀਤ ਸਿੰਘ ਆ, ਇਹ ਟਾਵਰ ਤੇ ਚੜਿਆ, ਉਹਦੀ ਆਪਾਂ ਸਪੋਰਟ ਕਰਨ ਵਾਸਤੇ 17 ਤਰੀਕ ਨੂੰ ਵੱਡੀ ਗਿਣਤੀ ਵਿੱਚ ਵੱਧ ਚੜ ਕੇ ਸਮਾਣੇ ਦੇ ਇਸ ਪਾਰਕ ਵਿੱਚ ਪਹੁੰਚੋ। ਸੋ ਮੈਂ ਬੇਨਤੀ ਕਰਾਂਗਾ, ਸਾਡੇ ਨਾਲ ਸਰੂਪ ਸਿੰਘ ਸੰਧਾ ਨੇ, ਉਹ ਵੀ ਆਪਣੇ ਵਿਚਾਰ ਜਿਹੜੇ ਆ ਉਹ ਸੰਗਤਾਂ ਨਾਲ ਸਾਂਝੇ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਜੀ, ਬੇਨਤੀ ਇਹੀ ਹੈ ਕਿ ਹੁੰਮ ਹੁਮਾ ਕੇ 17 ਤਰੀਕ ਨੂੰ, ਅੱਜ 32 ਦਿਨ ਹੋ ਚੁੱਕੇ ਨੇ ਉਸ ਇਨਸਾਨ ਨੂੰ ਟਾਵਰ ਉੱਤੇ ਚੜੇ ਨੂੰ। ਆਓ ਤਰਸ ਕਰੀਏ, ਮਿਹਰ ਕਰੀਏ, ਆਪਣੇ ਗੁਰੂ ਵਾਸਤੇ ਲੜਦਾ, ਕਾਨੂੰਨ ਬਣਾਉਣ ਵਾਸਤੇ ਲੜਦਾ, ਬੇਅਦਬੀਆਂ ਵਾਸਤੇ ਲੜਦਾ। ਇੱਕੋ ਮੋਰਚਾ ਅੱਜ ਸਮਾਣੇ ਦੇ ਅੰਦਰ ਲੱਗਿਆ ਕਿ ਸਖਤ ਕਾਨੂੰਨ ਬਣਾਵੇ ਸਰਕਾਰ ਤੇ ਦੋਸ਼ੀਆਂ ਨੂੰ ਸਜ਼ਾ ਮਿਲੇ। ਇਹ ਮੋਰਚਾ, ਹੋਰ ਕੋਈ ਮੋਰਚਾ ਪੰਜਾਬ 'ਚ ਹੈ ਨਹੀਂ ਜਿਹੜਾ ਗੁਰੂ ਵਾਸਤੇ ਲੱਗਿਆ ਹੋਵੇ। ਇਹੀ ਮੋਰਚਾ ਲੱਗਿਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਖਤ ਕਾਨੂੰਨ ਬਣਵਾਉਣ ਵਾਸਤੇ ਜਮਹੂਰੀ ਹੱਕ ਮੰਗਦਾ। ਜਿਹੜੀਆਂ ਸਰਕਾਰਾਂ ਕਾਨੂੰਨ ਨਹੀਂ ਬਣਾਉਂਦੀਆਂ, ਉਹ ਆਪਾਂ ਨੂੰ ਉਹਨਾਂ ਤੋਂ ਕੀ ਆਸ ਹੋਰ ਮਿਲ ਸਕਦੀ ਆ? ਆਪਾਂ ਆਓ ਸਾਰੇ 17 ਤਰੀਕ ਨੂੰ ਕਾਲੇ ਝੰਡੇ ਆਪਣੇ ਹਲਕਿਆਂ ਚੋਂ ਲੈ ਕੇ ਤੁਰੋ। ਤੇ ਬੇਨਤੀ ਹੈ ਕਿ ਜਿਹੜੇ ਪਾਤੜਾਂ ਹਲਕੇ ਦੇ ਲੋਕ ਪਾਤੜਾਂ ਪੈਂਦੇ, ਉੱਥੋਂ ਬਹੁਤ ਵੱਡਾ ਕਾਫਲਾ ਤੁਰੂਗਾ ਪਾਤੜਾਂ ਤੋਂ, ਇੱਕ ਕਾਫਲਾ ਤੁਰੂਗਾ ਘੱਗੇ ਤੋਂ, ਇੱਕ ਕਾਫਲਾ ਤੁਰੂਗਾ ਬਾਦਸ਼ਾਹਪੁਰ ਮੰਡੀ ਤੋਂ। ਜਿਹੜੇ ਵੀ ਸੱਜਣ ਬਾਤ ਸੁਣਦੇ ਨੇ, ਇਹਨਾਂ ਨਾਲ ਸਾਰਿਆਂ ਨੇ ਉੱਥੋਂ ਉੱਥੇ ਸੰਪਰਕ ਕਰ। ਵੱਡੇ ਮਾਰਚ ਸਾਰੇ ਪੰਜਾਬ ਚੋਂ ਆ ਰਹੇ ਨੇ। ਬਹੁਤ ਵੱਡਾ ਇਕੱਠ, ਘੱਟੋ ਘੱਟ 1 ਲੱਖ ਬੰਦੇ ਦਾ ਇਕੱਠ ਹੋਣ ਜਾ ਰਿਹਾ 17 ਤਰੀਕ ਨੂੰ। ਆਓ ਰਲ ਮਿਲ ਕੇ ਇਸ ਗੁਰੂ ਦੇ ਨਾਂ ਤੇ ਸਾਰਾ ਅੰਤਰ ਵਿਰੋਧ ਨੂੰ ਭੁੱਲ ਕੇ, ਆਪਾਂ ਵਿਰੋਧ ਸਾਰੇ ਛੱਡ ਕੇ ਆਓ ਇੱਕ ਪਲੇਟਫਾਰਮ ਥੱਲੇ ਇਕੱਠੇ ਹੋਈਏ ਤੇ ਗੁਰੂ ਦੀਆਂ ਬੇਅਦਬੀਆਂ ਰੋਕੀਏ ਤੇ ਸਖਤ ਕਾਨੂੰਨ ਬਣਾਈਏ।